ਪ੍ਰੋਪਰ ਯੈਲੋ ਮਸਟਰਡ ਕਲਰ ਦਾ ਆਰਟੀਕਲ ਦਿਖਾਉਣ ਜਾ ਰਿਹਾ ਤੁਹਾਨੂੰ। ਓਏ ਹੋਏ, ਪੀਸ ਬਣ ਕੇ ਆਇਆ ਕੋਈ ਅਲਟੀਮੇਟ ਬਿਊਟੀਫੁਲ। ਲੋ ਜੀ, ਪੀਸ ਚੈੱਕ ਕਰੋ, ਕਿੰਨਾ ਸ਼ਾਨਦਾਰ ਬਣਾ ਹੋਇਆ ਹੈ। ਡਿਜ਼ਾਈਨ ਦੇਖੋ ਕਿੰਨਾ ਲਾਜਵਾਬ ਹੈ। ਸੋ ਕਲਰ ਇਹ ਪ੍ਰੋਪਰ ਮਸਟਰਡ ਸ਼ੇਡ ਹੈ ਜੀ। ਕਲਰ ਬੜਾ ਪਿਆਰਾ ਹੈ। ਮਤਲਬ ਕਿ ਇੱਕ ਤਾਂ ਯੈਲੋ ਮਸਟਰਡ ਕਲਰ ਆਮ ਕਲਰ ਹੁੰਦਾ ਨਾ, ਕਾਮਨ ਸ਼ੇਡ, ਉਹ ਸ਼ੇਡ ਨਹੀਂ, ਇਹਦੀ ਬਿਊਟੀ ਡਿਫਰੈਂਟ ਹੈ। ਮਤਲਬ ਇਹ ਕਲਰ ਦੀ ਮਤਲਬ ਕਿ ਟੋਨ ਹੀ ਅਲੱਗ ਹੈ ਬਿਲਕੁਲ। ਸੋ ਕਲਰ ਔਰ ਡਿਜ਼ਾਈਨ ਇੰਨਾ ਪਿਆਰਾ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ ਇਹ ਆਰਟੀਕਲ, ਸਾਰਾ ਸਾਰਾ ਹੈਂਡ ਵਰਕ, ਪ੍ਰੋਪਰ ਹੈਵੀ ਬਾਜੂ ਤੇ ਕੰਮ, ਪਿਓਰ ਕਰੇਪ ਦੀ ਸਲਵਾਰ, ਸਲਵਾਰ ਦੇ ਪਹੁੰਚੇ ਤੇ ਵੀ ਕੰਮ ਆਊਗਾ ਜੀ। ਸਲਵਾਰ ਦੇ ਪਹੁੰਚੇ ਤੇ ਦੇਖੋ ਕਿੰਨਾ ਹੈਵੀ ਕੰਮ ਕਰਿਆ ਆ। ਸਲਵਾਰ ਦੇ ਪਹੁੰਚੇ ਤੇ ਕਢਾਈ ਆਏਗੀ। ਕਲਰ ਬਹੁਤ ਸੋਹਣਾ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ ਆਰਟੀਕਲ ਹੈ। ਇਹ ਕਲਰ ਤੁਹਾਨੂੰ ਪਿਓਰ ਦੇ ਫੈਬਰਿਕ 'ਚ ਮਿਲੂਗਾ, ਹੋਰ ਕਿਸੇ ਫੈਬਰਿਕ 'ਚ ਨਹੀਂ ਮਿਲਦਾ। ਆਹ ਚੈੱਕ ਕਰੋ ਦੁਪੱਟਾ, ਆਹ ਆ ਰਿਹਾ ਦੁਪੱਟਾ। ਦੁਪੱਟੇ ਤੇ ਸਾਰਾ ਕਾਰਨਰ ਵਰਕ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦੁਪੱਟਾ। ਸੋ ਕਲਰ ਕੰਬੀਨੇਸ਼ਨ ਬਿਲਕੁਲ ਨਵਾਂ ਹੈ। ਜਿਹੜਾ ਇਸ ਦਾ ਪ੍ਰਾਈਸ ਰਹੇਗਾ, ਉਹ ਰਹੇਗਾ ਜੀ, ਤੁਹਾਨੂੰ WhatsApp message ਕਰ ਦਿਓ, ਤੁਹਾਨੂੰ WhatsApp ਤੇ ਵੀ ਆਪਾਂ ਮੈਂਸ਼ਨ ਕਰ ਦਾਂਗੇ। ਗਲਾਸ ਸ਼ਿਮਰ ਔਰਗੈਂਜ਼ਾ ਦਾ ਪਾਰਟੀ ਵੇਅਰ ਸਭ ਤੋਂ ਸੋਹਣਾ ਆਰਟੀਕਲ। ਪ੍ਰਾਈਸ ਦੇ ਅਕੋਰਡਿੰਗ ਸੂਟ ਬਹੁਤ ਸੋਹਣਾ ਬਣ ਗਿਆ। ਪ੍ਰਾਈਸ ਪਹਿਲੀ ਦੱਸ ਰਿਹਾ, ਛਿਆਲੀ ਸੌ ਰੁਪਏ, ਛਿਆਲੀ ਸੌ ਇਸ ਦਾ ਪ੍ਰਾਈਸ ਰਹੇਗਾ। ਸੋ ਪ੍ਰਾਈਸ ਦੇ ਅਕੋਰਡਿੰਗ ਡਿਜ਼ਾਈਨ ਬਹੁਤ ਸੋਹਣਾ ਹੈ। Pink shade, sea green, rose gold colour ਔਰ ਇੱਕ ਆਏਗਾ ਪਿਸਤਾ ਕਲਰ। ਚਾਰ ਰੰਗ, ਚਾਰੇ ਰੰਗ ਸੋਹਣੇ। ਆਰਟੀਕਲ ਬਹੁਤ ਪਿਆਰਾ, ਫੁੱਲ ਹੈਂਡ ਵਰਕ ਦੇ ਵਿੱਚ, ਛਿਆਲੀ ਸੌ, ਛਿਆਲੀ ਸੌ ਰੁਪਏ। ਜਿਹੜੇ ਕਲਾਇੰਟ ਸਾਨੂੰ ਮੈਸੇਜ ਕਰਦੇ ਨੇ, "ਭਾਜੀ, ਸਸਤੀ ਰੇਂਜ ਤੁਸੀਂ ਸੂਟ ਨਹੀਂ ਪਾਉਂਦੇ", ਲਓ ਜੀ, ਬਿਲਕੁਲ ਇਕਨੋਮਿਕਲ ਪ੍ਰਾਈਸ ਦਾ ਇਹ ਆਰਟੀਕਲ, ਬਿਲਕੁਲ ਸਸਤੀ ਰੇਂਜ ਦਾ ਆਰਟੀਕਲ, ਸਭ ਤੋਂ ਸੋਹਣਾ ਫੁੱਲ ਵੈਡਿੰਗ ਜਾਂ ਸਪੈਸ਼ਲ ਹੈਂਡ ਵਰਕ ਦਾ ਆਰਟੀਕਲ। ਬਹੁਤ ਸੋਹਣਾ ਪੀਸ ਬਣਾਇਆ, ਸਾਰਾ ਹੈਂਡ ਵਰਕ ਦਾ ਕੰਮ ਹੈ। ਔਰ ਆ ਆ ਰਿਹਾ ਦੁਪੱਟਾ, ਦੁਪੱਟਾ ਵੀ ਪੂਰਾ ਫੋਰ ਸਾਈਡ ਆਊਗਾ। ਕਲਰ ਤੁਹਾਨੂੰ ਚਾਰ ਮਿਲਣਗੇ, ਛਿਆਲੀ ਸੌ। ਜਲਦੀ ਤੋਂ ਜਲਦੀ ਆਰਡਰ ਕਰ ਲਿਓ। ਕਲਰ ਚਾਰੇ ਸੋਹਣੇ ਨੇ। ਸੋ ਜਿੰਨੀ ਜਲਦੀ ਹੋ ਸਕੇ ਉਨੀ ਜਲਦੀ ਆਰਡਰ ਕਰੋ, ਕਿਉਂਕਿ ਪੀਸ ਨਾਲ ਦੇ ਸੋਲਡ ਆਊਟ ਹੋ ਜਾਂਦੇ ਨੇ ਇਹ। ਪਿਓਰ ਕਰੇਪ ਦੇ ਵਿੱਚ ਬ੍ਰਾਈਡਲ ਲੁੱਕ ਦਾ ਮੈਂ ਆਰਟੀਕਲ ਰੈਡੀ ਕਰਵਾਇਆ ਸਪੈਸ਼ਲ ਤੁਹਾਡੇ ਲਈ। ਬੜਾ ਸੋਹਣਾ ਆਰਟੀਕਲ ਆ, ਫੋਟੋ ਵਾਲਾ ਪੀਸ ਆ। ਸ਼ੇਡ ਤਿੰਨ ਬਣਵਾਏ ਆ ਅਸੀਂ। ਸੋ ਡਿਜ਼ਾਈਨ ਬਹੁਤ ਪਿਆਰਾ ਪ੍ਰਾਈਸ ਦੇ ਅਕੋਰਡਿੰਗ। ਨਹੀਂ ਤਾਂ ਮੋਸਟਲੀ ਇਦਾਂ ਦੇ ਆਰਟੀਕਲ ਵੀ ਹੁਣ ਜਿਹੜੇ ਆ ਰਹੇ ਨੇ ਬ੍ਰਾਈਡਲ ਲੁੱਕ ਦੇ, ਇਦਾਂ ਦੇ ਆਰਟੀਕਲ ਮੋਸਟਲੀ ਸਾਰੇ ਅਠਾਰਾਂ, ਉੱਨੀ, ਵੀਹ ਇਸ ਰੇਂਜ ਦੇ ਵਿੱਚ ਆ ਰਹੇ ਨੇ। ਆ ਪਹਿਲਾ ਆਰਟੀਕਲ ਜਿਹੜਾ ਬਿਲਕੁਲ ਘੱਟ ਰੇਂਜ ਦੇ ਵਿੱਚ ਬਣ ਕੇ ਆਇਆ। ਸੋ ਆਰਟੀਕਲ ਚੈੱਕ ਕਰਿਓ, ਪਿਓਰ ਕਰੇਪ ਦਾ ਸੂਟ ਹੈ, ਸਾਰਾ ਫਰੰਟ ਹੈਵੀ ਹੈ, ਟੋਟਲੀ ਹੈਵੀ, ਬਾਜੂ ਤੇ ਕੰਮ ਆਏਗਾ। ਪੀਸ ਬੜਾ ਪਿਆਰਾ ਹੈ, ਤਿੰਨ ਸ਼ੇਡ ਬਣਵਾਏ, ਤਿੰਨੇ ਸ਼ੇਡ ਪਿਆਰੇ। ਆ ਲਓ, ਆ ਚੈੱਕ ਕਰੋ, ਸਲਵਾਰ ਦੇ ਪੌਂਚੇ ਤੇ ਕਢਾਈ, ਸਲਵਾਰ ਦੇ ਪੌਂਚੇ ਤੇ ਕੰਮ ਆਊਗਾ, ਪਿਓਰ ਕਰੇਪ ਦਾ ਆਰਟੀਕਲ। ਔਰ ਦੁਪੱਟਾ ਚੈੱਕ ਕਰੋ ਜੀ, ਦੁਪੱਟੇ ਦੇ ਪੱਲੇ ਦੇਖੋ ਕਿੰਨੇ ਲਾਜਵਾਬ ਬਣੇ ਹੋਏ ਆ, ਪੱਲੇ ਪੂਰੇ heavy plus four side. Piece check ਕਰੋ, ਓਏ ਹੋਏ, ਬਿਊਟੀਫੁਲ ਪੀਸ। ਸ਼ੇਡ ਦੇਖੋ ਕਿੰਨੇ ਪਿਆਰੇ ਨੇ, ਤਿੰਨ ਸ਼ੇਡ। ਇੱਕ ਆਊਗਾ ਰਸਟ ਕਲਰ, ਆਪਾਂ ਓਪਨ ਹੀ ਕਰ ਦਿੰਨੇ ਆ ਕਿਉਂਕਿ ਫਿਰ ਤੁਸੀਂ ਫੋਟੋ ਮੰਗਣੀ ਹੈ, ਮੇਰੇ ਤੋਂ ਫੋਟੋ ਕਲਿੱਕ ਨਹੀਂ ਹੋਣੀ। ਵੈਸੇ ਮੈਂ ਫੋਟੋ ਵੀ ਭੇਜ ਦੂੰਗਾ। ਆ ਲਓ, ਇੱਕ ਆਊਗਾ ਰਸਟ ਸ਼ੇਡ, ਕਲਰ ਦੇਖੋ ਕਿੰਨਾ ਪਿਆਰਾ। ਤਿੰਨ ਕਲਰ, ਰਸਟ, ਮਜ਼ੰਟਾ, ਚੈਰੀ, ਇਹ ਮੇਨ ਤਿੰਨ ਉਹ ਕਲਰ ਨੇ ਬ੍ਰਾਈਡਲ ਦੇ, ਜਿਹੜੇ ਵੈਡਿੰਗ ਦੇ ਸਪੈਸ਼ਲ ਕਲਰ ਨੇ, ਜਿਹੜੇ ਮਤਲਬ ਕਿ ਹਰ ਕਿਸੇ ਨੂੰ ਚਾਹੀਦੇ ਹੀ ਹੁੰਦੇ ਆ, ਮੇਨ ਕਲਰ ਨੇ ਮਤਲਬ ਕਿ ਇਹ। ਆ ਲਓ, ਇੱਕ ਆਏਗਾ ਚੈਰੀ ਸ਼ੇਡ।
ਇੱਕ ਆਊਗਾ ਚੈਰੀ ਕਲਰ। ਕਲਰ ਤੁਸੀਂ ਕੋਈ ਵੀ ਬਾਏ ਕਰ ਲਿਓ, ਤਿੰਨੇ ਰੰਗ ਪਿਆਰੇ ਨੇ, ਕੋਈ ਵੀ ਕਲਰ ਬਾਏ ਕਰ ਲਓ। ਜਿਹੜਾ ਇਸ ਦਾ ਪ੍ਰਾਈਸ ਰਹੇਗਾ ਜੀ, ਉਹ ਰਹੇਗਾ ਗਿਆਰਾਂ ਹਜ਼ਾਰ ਤਿੰਨ ਸੌ ਰੁਪਏ, ਗਿਆਰਾਂ ਹਜ਼ਾਰ ਤਿੰਨ ਸੌ। ਪਿਓਰ ਜਰਾਫ ਸਿਲਕ ਫੈਬਰਿਕ ਦੇ ਵਿੱਚ ਬਿਲਕੁਲ ਨਵਾਂ ਆਰਟੀਕਲ ਲਾਂਚ ਕਰਨ ਜਾ ਰਹੇ ਹਾਂ। ਇਹ ਦੋ ਹਜ਼ਾਰ ਛੱਬੀ ਦੀ ਨਵੀਂ ਕ੍ਰੀਏਸ਼ਨ ਹੈ, ਬਿਲਕੁਲ ਯੂਨੀਕ ਆਰਟੀਕਲ ਲੈ ਕੇ ਆਏ ਤੁਹਾਡੇ ਵਾਸਤੇ। Pure giraffe silk fabric, designing latest. ਓਏ ਹੋਏ ਹੋਏ, ਆਰਟੀਕਲ ਚੈੱਕ ਕਰੋ ਜੀ, ਬੜਾ ਖੂਬਸੂਰਤ ਆਰਟੀਕਲ ਬਣ ਕੇ ਆਇਆ, ਸੋਹਣਾ ਪੀਸ ਬਣ ਕੇ ਆਇਆ, ਪੂਰਾ ਸੋਹਣਾ। ਆਹ ਚੈੱਕ ਕਰੋ ਜੀ, ਜਰਾਫ ਫੈਬਰਿਕ ਵਿੱਚ। ਸੋ ਮੈਂ ਇੱਕ ਗੱਲ ਕਹਿ ਦਿੰਦਾ ਕਿ ਦੋ ਹਜ਼ਾਰ ਛੱਬੀ ਦੇ ਸੀਜ਼ਨ ਦੀ ਸਾਡੀ ਬਿਲਕੁਲ ਐਡਵਾਂਸ ਦੇ ਵਿੱਚ ਤਿਆਰੀ ਸ਼ੁਰੂ ਹੋ ਚੁੱਕੀ ਹੈ। ਸੋ ਤੁਸੀਂ ਚੈੱਕ ਕਰੋ ਜੀ, ਮੈਂ ਕਹਿੰਦਾ ਜਿਨ੍ਹਾਂ ਦੀ ਚਾਹੇ ਫਰਵਰੀ ਚ ਵੈਡਿੰਗ ਆ ਰਹੀ ਹੈ, ਚਾਹੇ ਹੁਣ ਮਾਰਚ ਚ ਆ ਰਹੀ ਹੈ, ਚਾਹੇ ਅੱਗੇ ਜਨਵਰੀ ਜਾਂ ਫਰਵਰੀ ਦੇ ਵਿੱਚ, ਚਾਹੇ ਨਵੰਬਰ ਦਸੰਬਰ ਚ ਆਊਗੀ, ਸੋ ਪੀਸ ਆਪਣੇ ਹੁਣੇ ਬਾਏ ਕਰਨੇ ਸ਼ੁਰੂ ਕਰ ਦਿਓ, ਕਿਉਂਕਿ ਵੈਰਾਈਟੀ ਅਸੀਂ ਦੇਣੀ ਹੈ ਇਹ ਕਲਾਸ। ਆ ਚੈੱਕ ਕਰੋ, ਅੰਟੀਕ ਦਾ ਕੰਮ ਸਾਰਾ ਸਾਰਾ ਡਿਜ਼ਾਈਨਰ ਸੂਟ। ਸਭ ਤੋਂ ਵੱਡੀ ਗੱਲ, ਕਨਸੈਪਟ ਤੁਸੀਂ ਜਿੱਦਾਂ ਮਰਜ਼ੀ ਦਾ ਬਣਾ ਲਓ, ਚਾਹੇ ਸਲਵਾਰ, ਫਰਸ਼ੀ ਸਲਵਾਰ, ਸ਼ਰਾਰਾ, ਪਲਾਜ਼ੋ, ਲੈਂਥ ਦੀ ਕੋਈ ਦਿੱਕਤ ਨਹੀਂ। ਓਏ ਹੋਏ ਹੋਏ, ਚੈੱਕ ਕਰੋ ਜੀ, ਮੈਂ ਕਹਿੰਦਾ ਦੁਪੱਟਾ, ਦੁਪੱਟੇ ਦੇ ਵਿੱਚ ਇੱਕ ਚੀਜ਼ ਤੁਸੀਂ ਦੇਖੋ, ਖਾਸ ਚੀਜ਼ ਕੀ ਹੈ ਕਿ ਇਹਦੇ ਵਿੱਚ ਪ੍ਰਿੰਟਿੰਗ ਦੇ ਉੱਤੇ ਹਲਕਾ ਹਲਕਾ ਵਰਕ ਦਿੱਤਾ ਹੋਇਆ ਤੇ ਫੋਰ ਸਾਈਡ ਸਾਰਾ ਹੈਵੀ ਕੰਮ ਕਰਿਆ ਹੋਇਆ। ਸੋ ਸ਼ੇਡ ਦੀ ਗੱਲ ਕਰਾਂ, ਅੰਗਰੇਜ਼ੀ ਕਲਰ ਨਹੀਂ, ਅੰਗਰੇਜ਼ੀ ਬਿਲਕੁਲ ਨਵੇਂ ਸ਼ੇਡ ਆ। ਚੈੱਕ ਕਰੋ ਕਿੰਨੇ ਪਿਆਰੇ ਕਲਰ ਬਣ ਕੇ ਆਏ ਨੇ। ਇਹ ਕਲਰ ਉਹ ਨੇ ਮਤਲਬ ਕਿ ਜਿਹੜੇ ਜਲਦੀ ਜਲਦੀ ਨਹੀਂ ਮਿਲਦੇ, ਜਿਹੜੇ ਤੁਹਾਡੇ ਕੋਲ ਵੀ ਨਹੀਂ ਹੋਣੇ। ਆ ਚੈੱਕ ਕਰੋ, ਕਿਉਂਕਿ ਆਪਾਂ ਕਲਰ ਇਹੋ ਜਿਹੇ ਬਣਵਾਏ, ਡਿਜ਼ਾਈਨ ਇਹੋ ਜਿਹਾ ਬਣਵਾਇਆ, ਫੈਬਰਿਕ ਇਹੋ ਜਿਹਾ ਯੂਜ਼ ਕਰਿਆ ਕਿ ਬਸ ਹਰ ਕੋਈ ਕਹੇਗਾ ਵੀ ਵਾਕਈ ਚੀਜ਼ ਨਵੀਂ ਹੈ। ਆ ਲਓ, ਰਸਟ ਸ਼ੇਡ, ਪੀਕੌਕ ਕਲਰ, ਨੀਚੇ ਰਾਣੀ ਮਜੰਟਾ ਕਲਰ, ਇੱਕ ਆਏਗਾ ਜੀ ਗੋਲਡ ਸ਼ੇਡ। ਆ ਚੈੱਕ ਕਰੋ ਕਿੰਨਾ ਪਿਆਰਾ ਸ਼ੇਡ ਹੈ, ਗੋਲਡ, ਪ੍ਰੋਪਰ ਗੋਲਡ ਕਲਰ, ਬੜਾ ਸੋਹਣਾ ਸ਼ੇਡ ਹੈ। ਆ ਦੇਖੋ ਕਲਰ ਤੁਸੀਂ ਆਪਣਾ ਕੋਈ ਵੀ ਬਾਈ ਕਰ ਲਓ, ਸਾਰੇ ਰੰਗ ਸੋਹਣੇ ਨੇ। ਬਾਰਾਂ ਹਜ਼ਾਰ ਪੰਜ ਸੌ ਪ੍ਰਾਈਸ ਆ। ਲੋ ਜੀ, ਜਿਨ੍ਹਾਂ ਨੇ ਐਦਾਂ ਦੇ ਡਿਜ਼ਾਈਨਰ ਸੂਟ ਲੈਣੇ ਆ ਨਾ, ਜਲਦੀ ਜਲਦੀ ਆ ਜਾਓ। ਸੂਟ ਲੈ ਕੇ ਆਇਆ ਬੜਾ ਸ਼ਾਨਦਾਰ ਤੁਹਾਡੇ ਵਾਸਤੇ। ਓਏ ਹੋਏ ਹੋਏ, ਆਰਟੀਕਲ ਚੈੱਕ ਕਰੋ ਜੀ, ਸੂਟ ਬੋਲ ਰਿਹਾ ਮੂੰਹੋਂ, ਮੈਂ ਵੀ ਤੁਹਾਡੇ ਨਾਲ ਦੇਖ ਰਿਹਾ, ਸਹੀ ਗੱਲ ਕਹਿ ਰਿਹਾ। ਲੋ ਜੀ, ਅਸੀਂ ਕਹਿੰਦੇ ਨਾ ਸੂਟ ਨੇ ਕਿਹੜਾ ਬੋਲਣਾ ਮੂੰਹੋਂ, ਮੈਂ ਕਹਿੰਦਾ ਕਿ ਸੂਟ ਬੋਲਦਾ ਮੂੰਹੋਂ। ਆਹ ਚੈੱਕ ਕਰੋ ਜੀ, ਆਰਟੀਕਲ ਚੈੱਕ ਕਰੋ ਤੁਸੀਂ, ਚਾਕਲੇਟ ਕਲਰ, ਨਵਾਂ ਸ਼ੇਡ, ਫੈਬਰਿਕ ਆ ਰਿਹਾ ਪਿਓਰ ਜਰਾਫ ਸ਼ਿਮਰ। ਸਭ ਤੋਂ ਸੋਹਣਾ ਆਰਟੀਕਲ, ਸਭ ਤੋਂ ਸੋਹਣਾ ਬੁਟੀਕ ਮੇਡ ਆਰਟੀਕਲ ਲੈ ਕੇ ਆਇਆ। ਪ੍ਰੋਪਰ ਹੈਵੀ ਬਾਜੂ ਤੇ ਕੰਮ ਔਰ ਦੁਪੱਟਾ ਪੂਰਾ ਹੈਵੀ ਜਾਲ, ਪਿਓਰ ਕੋਰੀਅਨ ਟਿਸ਼ੂ ਦਾ ਦੁਪੱਟਾ ਆਊਗਾ। ਸੂਟ ਦਾ ਡਿਜ਼ਾਈਨ ਚੈੱਕ ਕਰੋ ਜੀ, ਪਿਓਰ ਕਰੇਪ ਦੀ ਬਾਟਮ ਆਏਗੀ ਔਰ ਪੀਸ ਦੇਖੋ ਕਿੰਨਾ ਲਾਜਵਾਬ ਬਣਾਇਆ। ਅਲਟੀਮੇਟ ਡਿਜ਼ਾਈਨਰ ਸੂਟ ਹੈ, ਅਲਟੀਮੇਟ, ਸਭ ਤੋਂ ਸ਼ਾਨਦਾਰ ਪੀਸ ਹੈ। ਔਰ ਦੁਪੱਟਾ ਚੈੱਕ ਕਰੋ, ਪੂਰਾ ਹੈਵੀ ਜਾਲ ਦੁਪੱਟਾ, ਸਾਰਾ ਹੈਂਡਵਰਕ ਦਾ ਕੰਮ ਜੀ। ਕੰਬੀਨੇਸ਼ਨ ਚੈੱਕ ਕਰੋ, ਫਸਟ ਟਾਈਮ ਕੋਈ ਕਲਰ ਕੰਬੀਨੇਸ਼ਨ ਯੂਨੀਕ ਬਣ ਕੇ ਆਇਆ, ਅੱਜ ਤੱਕ ਕਲਰ ਕੰਬੀਨੇਸ਼ਨ ਨਹੀਂ ਬਣ ਕੇ ਆਇਆ, ਪੂਰਾ ਵੈਡਿੰਗ ਸੀਜ਼ਨ ਚਲਾ ਗਿਆ। ਸੋ ਲੋ ਜੀ, ਹੁਣ ਦੋ ਹਜ਼ਾਰ ਛੱਬੀ ਦਾ ਵੈਡਿੰਗ ਸੀਜ਼ਨ ਐਡਵਾਂਸ ਹੈ, ਸੋ ਜਲਦੀ ਜਲਦੀ ਆਪਣਾ ਬਾਏ ਕਰ ਲਓ ਪੀਸ।
ਸੋ ਤੁਸੀਂ ਜਿਰਾਫ ਫੈਬਰਿਕ ਦੇ ਬੜੇ ਆਰਟੀਕਲ ਦੇਖੇ ਹੋਣੇ, ਬੜੇ ਤਰ੍ਹਾਂ ਦਾ ਵਰਕ ਦੇਖਿਆ ਹੋਣਾ, ਪਰ ਜਿਰਾਫ ਫੈਬਰਿਕ ਦੇ ਵਿੱਚ ਅੱਜ ਪਹਿਲੀ ਵਾਰ ਕਲਰ ਕੰਬੀਨੇਸ਼ਨ ਨਵਾਂ ਤੇ ਸਭ ਤੋਂ ਵੱਡੀ ਗੱਲ ਅੰਟੀਕ ਵਰਕ, ਜਿਹਦਾ ਅੱਜ ਸਭ ਤੋਂ ਜ਼ਿਆਦਾ ਫੈਸ਼ਨ ਹੈ, ਸਭ ਤੋਂ ਜ਼ਿਆਦਾ ਟ੍ਰੈਂਡ ਹੈ। ਸੋ ਉਹ ਵਾਲਾ ਆਰਟੀਕਲ ਮੈਂ ਲੈ ਕੇ ਆਇਆ, ਪੀਸ ਬਣ ਗਿਆ ਸਿੰਗਲ। ਮੈਂ ਇਸ ਗੱਲ ਦੀ ਗਾਰੰਟੀ ਦਿੰਦਾ ਕਿ ਜਿਰਾਫ ਫੈਬਰਿਕ ਦੇ ਵਿੱਚ ਅੰਟੀਕ ਵਰਕ ਦਾ ਆਰਟੀਕਲ ਸਿਰਫ ਆਪਾਂ ਪਹਿਲਾਂ ਲਾਂਚ ਕਰ ਰਹੇ ਹਾਂ। Amritsariya mal jain ਦੇ ਸਟੋਰ ਤੋਂ ਹੀ ਮਿਲਣਾ ਤੁਹਾਨੂੰ ਪਹਿਲਾਂ। ਆਹ ਚੈੱਕ ਕਰੋ ਜੀ ਆਰਟੀਕਲ, ਓਏ ਹੋਏ ਹੋਏ, ਬਿਊਟੀ ਚੈੱਕ ਕਰੋ ਤੁਸੀਂ ਸੂਟ ਦੀ, ਬਿਊਟੀਫੁਲ ਆਰਟੀਕਲ, ਬੜਾ ਸ਼ਾਨਦਾਰ ਪੀਸ ਬਣਾਇਆ ਗੋਲਡ ਨਾਲ, ਮਤਲਬ ਕਿ ਕੋਕਾ ਕੋਲਾ ਕਲਰ ਹੈ, ਕੰਬੀਨੇਸ਼ਨ ਬਹੁਤ ਸੋਹਣਾ ਹੈ, ਯੂਨੀਕ ਜਿਹਾ ਕੰਬੀਨੇਸ਼ਨ ਹੈ, ਡਿਫਰੈਂਟ ਕੰਟਰਾਸਟ ਹੈ, ਬੁਟੀਕ ਪੀਸ ਬਣਿਆ ਹੋਇਆ, ਪ੍ਰੋਪਰ ਹੈਵੀ ਬਾਜੂ ਤੇ ਕੰਮ ਹੈ। ਫੈਬਰਿਕ ਦੋ ਹਜ਼ਾਰ ਛੱਬੀ ਦਾ ਬਿਲਕੁਲ ਲੇਟੈਸਟ ਹੈ, ਡਿਜ਼ਾਈਨ ਬਿਲਕੁਲ ਲੇਟੈਸਟ ਹੈ, ਕੰਬੀਨੇਸ਼ਨ ਬਿਲਕੁਲ ਲੇਟੈਸਟ ਹੈ। ਮੈਂ ਕਹਿੰਦਾ ਜੀ Amritsariya mal jain ਨੇ ਵੈਰਾਈਟੀ ਦੇਣੀ ਹੈ ਬਸ। ਤੁਸੀਂ ਕਹਿਣਾ ਉਹ ਸ਼ਾਪਿੰਗ, ਚਲੋ ਫਟਾਫਟ Amritsariya mal jain ਦੇ ਸਟੋਰ ਤੇ। ਸਭ ਤੋਂ ਸੋਹਣਾ ਆਰਟੀਕਲ, ਰੇਟ ਬਾਰਾਂ ਹਜ਼ਾਰ ਪੰਜ ਸੌ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਪੀਸ ਆਇਆ ਸਿੰਗਲ ਬਣ ਕੇ, ਟੌਪ ਦਾ ਪੀਸ ਆ। ਇਹ ਵਾਲਾ ਆਰਟੀਕਲ ਤੁਹਾਡੇ ਵਾਸਤੇ ਇਹੋ ਜਿਹਾ ਰੈਡੀ ਕਰਵਾਇਆ। ਤੁਸੀਂ ਅੰਟੀਕ ਵਰਕ ਦੇ ਆਰਟੀਕਲ ਤਾਂ ਦੇਖ ਹੀ ਰਹੇ ਹੋ ਕਿੱਦਾਂ ਦੇ ਬਣ ਕੇ ਆ ਰਹੇ ਆ, ਪਰ ਆਹ ਵਾਲਾ ਆਰਟੀਕਲ ਬੜਾ ਡਿਫਰੈਂਟ ਜਿਹਾ ਬਣ ਕੇ ਆਇਆ ਮੇਰੇ ਕੋਲੋਂ। ਸੋ ਸਭ ਤੋਂ ਵੱਡੀ ਗੱਲ ਤੁਹਾਨੂੰ ਇੱਕ ਚੀਜ਼ ਦੱਸ ਦਿੰਦਾ, ਇਸ ਆਰਟੀਕਲ ਦੇ ਵਿੱਚ ਜਿਹੜਾ ਕੰਮ ਹੈ ਉਹ ਪੈਚ ਵਰਕ ਵੀ ਹੈ, ਅੰਟੀਕ ਵਰਕ ਵੀ ਹੈ, ਰੇਸ਼ਮ ਵਰਕ ਵੀ ਹੈ, ਸੀਕੁਐਂਸ ਵਰਕ ਵੀ ਹੈ। ਸਭ ਤੋਂ ਵੱਡੀ ਗੱਲ ਇਹ ਦੇਖੋ ਤੁਸੀਂ, ਔਰ ਰੂਬੀ ਪੰਨੇ ਦਾ ਕੰਮ ਵੀ ਕਰਿਆ ਹੋਇਆ। ਸਭ ਤੋਂ ਸੋਹਣੀ ਚੀਜ਼ ਤਾਂ ਆਹ ਹੈ। ਲੋ ਜੀ, ਸਭ ਤੋਂ ਸੋਹਣਾ ਆਰਟੀਕਲ ਜੀ, ਚੈੱਕ ਕਰੋ, ਸੁੱਚੇ ਮੋਤੀ ਵਾਂਗੂ ਇਹ ਸੂਟ ਹੈ, ਸੱਚੀ ਗੱਲ ਕਹਿ ਰਿਹਾ। ਅਲਟੀਮੇਟ ਬੁਟੀਕ ਦਾ ਪੀਸ ਲੈ ਕੇ ਆਇਆ, ਪਿਓਰ ਔਰਗੈਂਜ਼ਾ ਤੇ ਪੈਂਤੀ ਗ੍ਰਾਮ ਔਰਗੈਂਜ਼ਾ ਫੈਬਰਿਕ, ਔਰ ਡਿਜ਼ਾਈਨ ਚੈੱਕ ਕਰੋ ਜੀ ਕਿੰਨਾ ਸ਼ਾਨਦਾਰ ਬਣ ਕੇ ਆਇਆ। ਔਰ ਰੰਗ ਮੈਂ ਪੂਰੇ ਦੇ ਪੂਰੇ ਚਾਰ ਲੈ ਕੇ ਆਇਆ, ਸੋ ਜਲਦੀ ਤੋਂ ਜਲਦੀ ਆਪਣਾ ਆਰਡਰ ਕਰ ਲਿਓ। ਔਰ ਪੀਸ ਬਿਊਟੀਫੁਲ ਹੈ, ਵੈਡਿੰਗ ਸਪੈਸ਼ਲ ਲਗਜ਼ਰੀ ਲਾਜਵਾਬ ਸੂਟ ਹੈ ਜੀ। ਸਾਰਾ ਸਾਰਾ ਹੈਂਡ ਵਰਕ ਔਰ ਪ੍ਰੋਪਰ ਹੈਵੀ ਦੁਪੱਟਾ, ਪਿਓਰ ਕਰੇਪ ਦੀ ਬਾਟਮ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦੁਪੱਟਾ। ਤੁਸੀਂ ਦੁਪੱਟੇ ਤੇ ਕੰਮ ਚੈੱਕ ਕਰੋ ਜੀ ਕਿੰਨਾ ਲਾਜਵਾਬ ਹੈ, ਬਿਊਟੀਫੁਲ, ਕੰਚ ਵਰਗਾ ਸੂਟ ਪਿਆ। ਸੋ ਸ਼ੇਡ ਚੈੱਕ ਕਰੋ ਕਿੰਨੇ ਪਿਆਰੇ ਨੇ, ਆਹ ਸ਼ੇਡ ਦੇਖੋ ਕਿੰਨੇ ਪਿਆਰੇ ਨੇ। ਇੱਕ ਆਏਗਾ ਜੀ ਨਵਾਂ ਜਿਹਾ ਸ਼ੇਡ, ਯੂਨੀਕ ਕਲਰ, ਬਿਲਕੁਲ ਡਿਫਰੈਂਟ ਸ਼ੇਡ ਹੈ, ਇਸ ਟਾਈਮ ਦਾ ਲੇਟੈਸਟ ਨਿਊ ਕਲਰ ਹੈ। ਇੱਕ ਸ਼ੇਡ ਆਊਗਾ ਇਸ ਦੇ ਵਿੱਚ ਬੜਾ ਪਿਆਰਾ ਓਨੀਅਨ ਸ਼ੇਡ, ਕਲਰ ਚੈੱਕ ਕਰੋ, ਐਕਸੀਲੈਂਟ ਸ਼ੇਡ ਹੈ ਜੀ, ਐਕਸੀਲੈਂਟ, ਜ਼ਬਰਦਸਤ ਕਲਰ। ਲੋ ਜੀ, ਇੱਕ ਆਏਗਾ ਜੀ ਸਕਾਈ ਬਲੂ ਕਲਰ। ਆਹ ਕਲਰ ਜਲਦੀ ਜਲਦੀ ਨਹੀਂ ਮਿਲਦਾ, ਆਹ ਕਲਰ ਜਲਦੀ ਜਲਦੀ ਹੁਣ ਮਿਲਦਾ ਨਹੀਂ। ਸੋ ਲੋ ਜੀ, ਇਹ ਕਲਰ ਵੀ ਬਿਲਕੁਲ ਯੂਨੀਕ ਰੈਡੀ ਕਰਵਾਏ ਆ, ਮਤਲਬ ਕਿ ਤੁਸੀਂ ਇਹ ਗੱਲ ਨਹੀਂ ਕਹਿ ਸਕਦੇ ਵੀ ਆਹ ਕਲਰ ਹੈਗਾ ਜਾਂ ਉਹ ਕਲਰ ਹੈਗਾ, ਕਲਰ ਸਾਰੇ ਡਿਫਰੈਂਟ ਨੇ। ਸਭ ਤੋਂ ਸੋਹਣਾ ਆਰਟੀਕਲ ਹੈ। ਪ੍ਰਾਈਸ ਤੁਹਾਨੂੰ WhatsApp ਤੇ ਮੈਂਸ਼ਨ ਕਰ ਦਾਂਗੇ, ਤੁਸੀਂ ਸਾਨੂੰ ਵੱਧ ਤੋਂ ਵੱਧ WhatsApp D M ਕਰ ਦਿਓ। ਸੋ ਜਲਦੀ ਜਲਦੀ ਆਪਣਾ ਆਰਡਰ ਪਲੇਸ ਕਰ ਲਓ। ਪਿਓਰ ਸਿਲਕ ਦੇ ਸੂਟ ਤੁਹਾਨੂੰ ਬਥੇਰੇ ਮਿਲਨੇ ਆ ਮਾਰਕੀਟ ਦੇ ਵਿੱਚੋਂ, ਪਰ ਮਿਲਨੇ ਤੁਹਾਨੂੰ ਪੰਦਰਾਂ, ਸੋਲਾਂ, ਵੀਹ ਹਜ਼ਾਰ ਦੀ ਰੇਂਜ ਦੇ ਵਿੱਚ ਆ। ਸੋ Amritsariya mal jain ਦੇ ਸਟੋਰ ਤੋਂ ਮਿਲਨੇ ਆ ਸਿਰਫ, ਰੇਟ ਮੈਂ ਪਹਿਲਾਂ ਦੱਸ ਦਿੰਦਾ ਸੂਟ ਦਾ, ਪਿਓਰ ਸਿਲਕ ਦਾ ਪੀਸ ਸਿਰਫ ਇਕਾਨਵੇਂ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ।
ਬਿਲਕੁਲ ਅਫੋਰਡੇਬਲ ਪ੍ਰਾਈਸ, ਪਿਓਰ ਸਿਲਕ ਦੇ ਵਿੱਚ ਆਰਟੀਕਲ ਲੈ ਕੇ ਆਇਆ। ਮਤਲਬ ਕਿ ਇਸ ਰੇਂਜ ਦੇ ਵਿੱਚ ਪਿਓਰ ਸਿਲਕ ਦੇ ਪੀਸ ਤੁਹਾਨੂੰ ਕਿਤੋਂ ਨਹੀਂ ਮਿਲਣੇ। ਸੋ ਆਰਟੀਕਲ ਚੈੱਕ ਕਰੋ ਜੀ। ਨੈਕ ਵਰਕ ਦੇ ਵਿੱਚ ਸਭ ਤੋਂ ਸੋਹਣਾ ਆਰਟੀਕਲ ਰੈਡੀ ਕਰਵਾਇਆ, ਸਾਰਾ ਹੈਂਡ ਵਰਕ ਦਾ ਬੁਟੀਕ ਪੀਸ ਔਰ ਸ਼ੇਡ ਇੰਨੇ ਪਿਆਰੇ, full wedding wear special article, pure silk ਦਾ ਆਲ ਓਵਰ ਫੈਬਰਿਕ ਔਰ ਸਾਰਾ ਸਾਰਾ hand work, proper heavy sleeves ਤੇ ਕੰਮ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦੁਪੱਟਾ। ਦੁਪੱਟਾ ਚੈੱਕ ਕਰੋ ਜੀ, ਕਿੰਨਾ ਲਾਜਵਾਬ ਹੈ। ਦੁਪੱਟੇ ਦੇ ਪੱਲੇ ਦੇਖੋ ਕਿੰਨੇ ਹੈਵੀ ਨੇ। ਸਿਰਫ ਇਕਾਨਵੇਂ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ। ਸੋ ਜਲਦੀ ਤੋਂ ਜਲਦੀ ਬਸ ਫਟਾਫਟ ਸਕਰੀਨਸ਼ਾਟ ਲੈ ਕੇ ਨਾ WhatsApp ਕਰ ਦਿਓ ਤੇ ਆਪਣਾ ਆਰਡਰ ਪਲੇਸ ਕਰ ਲਓ। ਮੇਰੀ ਇੱਕ ਬੇਨਤੀ ਹੈ ਕਿ ਸਾਨੂੰ ਜ਼ਿਆਦਾ ਤੋਂ ਜ਼ਿਆਦਾ WhatsApp ਤੇ ਮੈਸੇਜ ਕਰ ਦਿਆ ਕਰੋ। ਕਈ ਵਾਰੀ ਇਦਾਂ ਹੁੰਦਾ ਹੈ ਕਿ ਰਸ਼ ਕਰਕੇ ਕਾਲ ਪਿਕ ਨਹੀਂ ਹੁੰਦੀ। ਸੋ ਤੁਸੀਂ WhatsApp ਤੇ D M ਕਰੋਗੇ, ਮੁੰਡਾ ਨਾਲ ਦੇ ਨਾਲ ਰਿਪਲਾਈ ਕਰ ਦਿਆ ਕਰੇਗਾ। ਲੋ ਜੀ, ਆ ਚੈੱਕ ਕਰੋ, red colour colour red, sea green, ਨੀਚੇ ਗਾਜਰੀ, ਇੱਕ ਆਏਗਾ ਰਾਣੀ ਮਜੰਟਾ। ਕੋਈ ਵੀ ਕਲਰ ਤੁਸੀਂ ਆਪਣਾ ਬਾਏ ਕਰ ਲਓ। ਬਿਊਟੀਫੁਲ ਸ਼ੇਡ ਨੇ ਚਾਰੇ ਔਰ ਪ੍ਰਾਈਸ ਸਿਰਫ ਇਕਾਨਵੇਂ ਸੌ ਪੰਜਾਹ ਪ੍ਰਾਈਸ ਹੈ। ਦਬਕੇ ਵਰਕ ਦਾ ਇੱਕ ਬਿਲਕੁਲ ਨਵਾਂ ਆਰਟੀਕਲ ਲੈ ਕੇ ਆਇਆ ਤੁਹਾਡੇ ਵਾਸਤੇ। ਸ਼ੇਡ ਆਇਆ ਤਿੰਨ, ਪਿੰਕ ਕਲਰ, ਗਾਜਰੀ ਸ਼ੇਡ ਤੇ ਇੱਕ ਆਊਗਾ ਯੈਲੋ ਮਸਟਰਡ ਕਲਰ। ਤਿੰਨ ਕਲਰ। ਫੈਬਰਿਕ ਆ ਰਿਹਾ ਪਿਓਰ ਕੋਰੀਅਨ ਟਿਸ਼ੂ ਔਰ ਡਿਜ਼ਾਈਨ ਬਿਲਕੁਲ ਲੇਟੈਸਟ ਤੇ ਨਵਾਂ ਡਿਜ਼ਾਈਨ, ਫੁੱਲ ਵੈਡਿੰਗ ਲਈ ਸਪੈਸ਼ਲ ਆਰਟੀਕਲ। ਆ ਲਓ, ਸੋ ਆਰਟੀਕਲ ਚੈੱਕ ਕਰੋ ਜੀ। ਫੁੱਲ ਦਬਕੇ ਦਾ ਕੰਮ ਹੈ, ਪੂਰਾ ਫਰੰਟ ਹੈਵੀ ਹੈ, ਟੋਟਲੀ ਦਬਕਾ ਵਰਕ, ਪ੍ਰੋਪਰ ਹੈਵੀ ਬਾਜੂ ਤੇ ਕੰਮ ਆਊਗਾ। ਪੀਸ ਚੈੱਕ ਕਰੋ ਕਿੰਨਾ ਸ਼ਾਨਦਾਰ ਬਣਾ ਹੋਇਆ। ਫਰੰਟ ਪੂਰਾ ਹੈਵੀ ਆ ਗਿਆ, totally hand work, proper sleeves ਤੇ ਕੰਮ, ਪਿਓਰ ਕਰੇਪ ਦੀ ਸਲਵਾਰ, ਪਿਓਰ ਔਰਗੈਂਜ਼ਾ ਦਾ ਦੁਪੱਟਾ, ਸੌਫਟ ਕੁਆਲਿਟੀ ਦਾ। ਦੁਪੱਟੇ ਤੇ ਵੀ ਸਾਰਾ ਫੋਰ ਸਾਈਡ ਦਬਕੇ ਦਾ ਕੰਮ। ਸ਼ੇਡ ਤੁਹਾਨੂੰ ਮਿਲਣਗੇ ਤਿੰਨ। ਇੱਕ ਸ਼ੇਡ ਤੁਹਾਨੂੰ ਮਿਲੂਗਾ ਆਹ ਵਾਲਾ ਪੀਚ ਜਿਹਾ ਕਲਰ, ਪੀਚ ਔਰੇਂਜ ਜਿਹਾ ਸ਼ੇਡ। ਇੱਕ ਸ਼ੇਡ ਤੁਹਾਨੂੰ ਮਿ- ਮਿਲੂਗਾ ਮਸਟਰਡ ਕਲਰ। ਕਲਰ ਤੁਸੀਂ ਆਪਣਾ ਕੋਈ ਵੀ ਬਾਈ ਕਰ ਲਓ, ਤਿੰਨ ਰੰਗ ਨੇ। ਜਿਹੜਾ ਇਸ ਦਾ ਪ੍ਰਾਈਸ ਰਹੇਗਾ, ਆਪਾਂ ਕਲਰ ਖੋਲ ਹੀ ਦਿੰਦੇ ਆ। ਆ ਲਓ, ਇੱਕ ਆਏਗਾ ਆਹ ਵਾਲਾ ਸ਼ੇਡ। ਕਲਰ ਚੈੱਕ ਕਰ ਲਓ, ਕਲਰ ਤੇ ਨਿਗਾਹ ਮਾਰ ਲਓ, ਕਲਰ ਬਹੁਤ ਸੋਹਣੇ ਨੇ। ਆ ਲਓ, ਇੱਕ ਆਊਗਾ ਜੀ ਆਹ ਵਾਲਾ ਸ਼ੇਡ ਤੇ ਇੱਕ ਆਊਗਾ ਜੀ ਮਸਟਰਡ ਕਲਰ। ਕਲਰ ਤਿੰਨ ਨੇ, ਤਿੰਨੇ ਕਲਰ ਪਿਆਰੇ ਨੇ। ਸੋ ਡਿਜ਼ਾਈਨ ਬਹੁਤ ਸੋਹਣਾ, ਡਿਫਰੈਂਟ ਜਿਹਾ ਆਰਟੀਕਲ ਹੈ, partywear suit ਹੈ। ਸੋ ਸਾਰਾ ਦਬਕੇ ਦਾ ਕੰਮ ਹੈ, totally hand work. ਸੋ ਰੇਟ ਇਸ ਦਾ ਰਹੇਗਾ ਗਿਆਰਾਂ ਹਜ਼ਾਰ ਅੱਠ ਸੌ ਰੁਪਏ। ਪਿਓਰ ਵੈਲਵਟ ਦਾ ਆਹ ਵਾਲਾ ਡਿਜ਼ਾਈਨ, ਹਜੇ ਮੈਂਨੇ ਕੱਲ ਇਹਦੇ ਦੋ ਸ਼ੇਡ ਪਾਏ ਸੀਗੇ, ਰਸਟ ਤੇ ਨੇਵੀ ਬਲੂ। ਸਭ ਨੇ ਰੀਲ ਦੇਖੀ ਹੋਣੀ। ਉਹ ਵਿਦਇਨ ਮਤਲਬ ਕਿ ਦੋ ਤਿੰਨ ਘੰਟੇ ਦੇ ਵਿੱਚ ਦੋਨੋਂ ਸੋਲਡ ਆਊਟ ਹੋ ਗਈ, ਦੋਨੋਂ ਬੁੱਕ ਹੋ ਗਏ ਸੀ ਪੀਸ। ਸੋ ਲੋ ਜੀ, ਅੱਜ ਮੈਂਨੇ ਪਾਰਸਲ ਖੋਲਿਆ, ਉਹਦਾ ਇਹ ਸ਼ੇਡ ਬਣ ਕੇ ਆਇਆ ਨਵਾਂ ਇੱਕ ਹੋਰ। ਇਹ ਕੱਲ ਵੀ ਮੈਂ ਦਿਖਾਇਆ ਨਹੀਂ, ਕੱਲ ਹੈ ਹੀ ਨਹੀਂ ਸੀ ਪੀਸ ਮੇਰੇ ਕੋਲੋਂ। ਸੋ ਲੋ ਜੀ, ਇਹ ਅੱਜ ਸਵੇਰੇ ਪਾਰਸਲ ਖੋਲਿਆ, ਪੀਸ ਬਣ ਕੇ ਆਇਆ ਲਵੈਂਡਰ ਪਰਪਲ ਸ਼ੇਡ ਦੇ ਵਿੱਚ। ਨੇਵੀ ਬਲੂ ਕੱਲ ਆਊਗਾ। ਜੇ ਕਿਸੇ ਨੇ ਨੇਵੀ ਬਲੂ ਵੀ ਆਰਡਰ ਕਰਨਾ, ਉਹ ਕੱਲ ਨੂੰ ਫੇਰ ਪੀਸ ਆ ਰਿਹਾ ਇੱਕ ਹੋਰ, ਉਹ ਆਪਣਾ ਕਰ ਸਕਦੇ ਆ। ਆਹ ਕਲਰ ਨਵਾਂ ਐਡ ਹੋਇਆ ਜੀ। ਸੋ ਇਹ ਕੱਲ ਆਇਆ ਨਹੀਂ ਸੀ, ਕੱਲ ਇਸ ਕਰਕੇ ਪਾਇਆ ਨਹੀਂ ਆਪਾਂ। ਇਹ ਅੱਜ ਆਇਆ, ਇਹ ਅੱਜ ਆਪਾਂ ਇਹਦੀ ਤਾਂ ਰੀਲ ਪਾ ਰਹੇ ਆ। ਸੋ ਪਿਓਰ ਖੀਮ ਖਾਬ ਦੀ ਬਾਟਮ, ਪਿਓਰ ਵੈਲਵਟ, ਪ੍ਰੀਮੀਅਮ ਵੈਲਵਟ, ਖਰਗੋਸ਼ ਦੇ ਕੰਨਾਂ ਵਾਲੀ। ਸਭ ਤੋਂ ਪਹਿਲੀ ਗੱਲ ਇਹ ਕਹਿਣਾ ਕਿ ਇਹ ਡਰਾਈ ਕਲੀਨਰ ਫੈਬਰਿਕ ਹੈ, ਵਾਸ਼ੇਬਲ ਨਹੀਂ ਹੈਗਾ। ਸੋ ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਫੈਬਰਿਕ ਦਾ ਦੁਪੱਟਾ, ਸੋ ਆ ਚੈੱਕ ਕਰੋ, ਦੁਪੱਟਾ ਪੂਰਾ ਹੈਵੀ ਫੋਰ ਸਾਈਡ। ਸਭ ਤੋਂ ਵੱਡੀ ਗੱਲ, ਆ ਦੇਖੋ ਸਾਰਾ ਦਬਕੇ ਦਾ ਕੰਮ, ਕਿੰਨਾ ਸ਼ਾਨਦਾਰ ਕੰਮ ਕਰਿਆ ਹੋਇਆ। ਸੋ ਅਲਟੀਮੇਟ ਬੜਾ ਸੋਹਣਾ ਪੀਸ ਹੈ। ਪਿਓਰ ਵੈਲਵਟ ਦੇ ਵਿੱਚ ਐਦਾਂ ਦੇ ਕਲਰ ਨਹੀਂ ਮਿਲਦੇ, ਇਹ ਪ੍ਰੀਮੀਅਮ ਵੈਲਵਟ ਦੇ ਵਿੱਚ ਹੀ ਮਿਲਦੇ ਨੇ। ਸੋ ਆਰਡਰ ਜਲਦੀ ਤੋਂ ਜਲਦੀ ਕਰ ਲਿਓ। ਫਰੰਟ ਬੈਕ ਹੈਵੀ ਦੇ ਵਿੱਚ ਮੈਂ ਇੱਕ ਆਰਟੀਕਲ ਲੈ ਕੇ ਆਇਆ ਤੁਹਾਡੇ ਵਾਸਤੇ, ਬਿਲਕੁਲ ਇੰਗਲਿਸ਼ ਕਲਰ ਔਰ ਡਿਜ਼ਾਈਨ ਪੂਰਾ ਫਰੰਟ ਵੀ ਹੈਵੀ ਹੈ, ਪੂਰੀ ਬੈਕ ਵੀ ਹੈਵੀ ਬਣੀ ਹੈ। ਸੋ ਆਰਟੀਕਲ ਤੁਹਾਨੂੰ ਨਿਗਾਹ ਕਰਾਉਣਾ ਮੈਂ। ਪਹਿਲਾਂ ਮੈਂ ਬਾਟਮ ਦਾ ਸਟੱਫ ਓਪਨ ਕਰੂੰਗਾ, ਮਤਲਬ ਕਿ ਇੱਕ ਲਾਈਨਿੰਗ ਦੇ ਤੌਰ ਤੇ ਤੁਹਾਨੂੰ ਦਿਖਾ ਰਿਹਾ ਹੈ। ਹੈ ਤਾਂ ਬਾਟਮ ਹੈ। ਬਾਟਮ ਸਭ ਤੋਂ ਵੱਡੀ ਗੱਲ, ਜਿਵੇਂ ਮਤਲਬ ਕਿ ਕਈਆਂ ਦੇ ਪੌਂਚੇ 'ਚ ਬਣਨ ਦੀ ਦਿੱਕਤ ਆਉਂਦੀ ਹੈ, ਇਹਦਾ ਪੌਂਚਾ ਇੱਕ ਸਾਈਡ, ਮਤਲਬ ਕਿ ਇੱਕ ਅੱਗੇ ਆਊਗਾ, ਇੱਕ ਇਹਦੀ ਬੈਕ ਸਾਈਡ ਤੇ ਕਢਵਾਇਆ ਆਪਾਂ, ਮਤਲਬ ਕਿ ਸਲਵਾਰ ਈਜ਼ੀ ਤਰੀਕੇ ਨਾਲ ਬਣਦੀ ਹੈ, ਐਨ ਵਧੀਆ ਸਲਵਾਰ ਬਣਦੀ ਹੈ। ਆਹ ਚੈੱਕ ਕਰੋ ਜੀ, ਹੁਣ ਇਹਦੀ ਸ਼ਰਟ ਦੀ ਐਮਬ੍ਰੋਇਡਰੀ, ਸਾਰਾ ਸਾਰਾ ਹੈਂਡ ਵਰਕ ਆ ਆ ਰਿਹਾ। ਪਹਿਲਾਂ ਤਾਂ ਇਹਦਾ ਫਰੰਟ ਚੈੱਕ ਕਰੋ, ਫਰੰਟ ਤੇ ਸਾਰਾ ਹੈਂਡ ਵਰਕ ਦਾ ਕੰਮ, ਪ੍ਰੋਪਰ ਹੈਵੀ ਬਾਜੂ ਤੇ ਕੰਮ। ਪੀਸ ਇੰਨਾ ਪਿਆਰਾ, ਲਖਨਊ ਦਾ ਆਰਟੀਕਲ, ਸਭ ਤੋਂ ਸੋਹਣਾ ਪੀਸ। ਔਰ ਆਹ ਚੈੱਕ ਕਰੋ, ਬੈਕ ਪੂਰੀ ਹੈਵੀ, ਫਰੰਟ ਬੈਕ ਦਾ ਪੂਰਾ ਹੈਵੀ ਆਰਟੀਕਲ ਹੈ ਸਪੈਸ਼ਲ ਵੈਡਿੰਗ ਲਈ। ਚਾਹੇ ਇਹ ਆਰਟੀਕਲ ਕੋਈ ਵੀ ਬਾਏ ਕਰ ਸਕਦਾ, ਮਤਲਬ ਕਿ ਕੋਈ ਵੀ ਪਾ ਸਕਦਾ, ਕੋਈ ਵੀ ਵੇਅਰ ਕਰ ਸਕਦਾ। ਸਭ ਤੋਂ ਵੱਡੀ ਗੱਲ, ਮਤਲਬ ਗਰਲਿਸ਼ ਲੁੱਕ 'ਚ ਵੀ ਚੱਲੇਗਾ, ਜਿਵੇਂ ਕਿ ਹੁਣ ਆਂਟੀ ਜਾਂ ਮੰਮੀ ਵਾਲੀ ਵੀ ਚੱਲੂਗਾ। ਸਭ ਤੋਂ ਸੋਹਣਾ ਆਰਟੀਕਲ ਹੈ। ਔਰ ਆ ਆ ਰਿਹਾ ਦੁਪੱਟਾ ਪੂਰਾ heavy four side full pure ਪੈਂਤੀ ਗ੍ਰਾਮ ਔਰਗੈਂਜ਼ਾ ਦਾ। ਸੋ ਸੂਟ ਬਹੁਤ ਸੋਹਣਾ, ਸਪੈਸ਼ਲ ਵੈਡਿੰਗ ਲਈ ਬਹੁਤ ਪਿਆਰਾ ਆਰਟੀਕਲ ਹੈਂਡਵਰਕ ਦਾ। ਸੋ ਜਲਦੀ ਜਲਦੀ ਆਪਣਾ ਆਰਡਰ ਪਲੇਸ ਕਰੋ ਜੀ। ਰੈੱਡ ਕਲਰ ਦਾ ਸਪੈਸ਼ਲ ਬ੍ਰਾਈਡਲ ਸੂਟ ਆਨੰਦ ਕਾਰਜ ਲਈ। ਸੋ ਇਹ ਆਰਟੀਕਲ ਬੜੀ ਕਾਪੀ ਹੋਈ ਹੈ ਆਰਟੀਕਲ ਦੀ, ਕਿਸੇ ਨੇ ਖਾਦੀ ਸਿਲਕ ਚ ਪਾਇਆ, ਕਿਸੇ ਨੇ ਕਰੇਬ ਚ ਪਾਇਆ, ਪਰ ਕਰੇਬ ਵਾਲਾ ਤਾਂ ਮੈਂ ਇੱਕ ਚੀਜ਼ ਦੱਸ ਦਿੰਦਾ, ਕਰੇਬ ਵਾਲੀ ਜਿਹੜੀ ਆਹ ਚੀਜ਼ ਹੈ ਨਾ, ਉਹ ਚੀਜ਼ ਬਾਹਰ ਆ ਜਾਂਦੀ ਹੈ। ਸੋ ਪਰ ਅਸੀਂ ਦੇਣਾ ਪਿਓਰ ਸਿਲਕ ਤੇ ਓਰੀਜਨਲ ਪੀਸ, ਛੇ ਹਜ਼ਾਰ ਦਾ ਪਲੇਨ ਫੈਬਰਿਕ ਲੱਗਿਆ ਹੋਇਆ। ਤੁਸੀਂ ਪਹਿਲਾਂ ਵੀਡੀਓ ਚੈੱਕ ਕਰੋ। ਇਹ ਗੱਲ ਦਾਅਵੇ ਨਾਲ ਕਹਿੰਦੇ ਆ ਕਿ ਸਭ ਤੋਂ ਪਹਿਲਾਂ ਲਾਂਚਿੰਗ ਅਸੀਂ ਕਰੀ ਸੀ ਇਸ ਆਰਟੀਕਲ ਦੀ, ਇਹ ਗੱਲ ਦਾਅਵੇ ਨਾਲ ਕਹਿੰਦੇ ਆ। ਸੋ ਬਾਅਦ ਦੇ ਵਿੱਚ ਉਹ ਗੱਲ ਵੱਖਰੀ ਹੈ, ਕਾਪੀ ਹੋ ਜੇ ਗੱਲ ਵੱਖਰੀ ਹੈ। ਸੋ ਆਰਟੀਕਲ ਚੈੱਕ ਕਰੋ ਜੀ, ਪਿਓਰ ਸਿਲਕ ਤੇ ਓਰੀਜਨਲ ਪੀਸ ਹੀ ਦੇਣਾ ਅਸੀਂ। ਆ ਚੈੱਕ ਕਰੋ, ਸਾਰਾ ਹੈਂਡ ਦਾ ਕੰਮ, ਸਾਰਾ patch work, special boutique made bridal suit, proper proper heavy ਬਾਜੂ ਤੇ ਕੰਮ, ਪ੍ਰੋਪਰ ਹੈਵੀ ਘੇਰਾ, ਪੂਰਾ front heavy, proper heavy bottom ਤੇ ਕੰਮ, ਪ੍ਰੋਪਰ ਹੈਵੀ ਬਾਟਮ ਤੇ ਕੰਮ। ਔਰ ਆ ਆ ਰਿਹਾ ਦੁਪੱਟਾ, ਦੁਪੱਟਾ ਪੂਰਾ ਹੈਵੀ ਜਾਲ, ਸਾਰਾ ਪੈਚ ਵਰਕ ਦਾ ਕੰਮ ਹੈ। ਦੁਪੱਟਾ ਪੂਰਾ ਹੈਵੀ ਚੌੜਾ ਫੋਰ ਸਾਈਡ ਪਲੱਸ ਪੂਰਾ ਹੈਵੀ ਜਾਲ ਜਾਲ। ਸਭ ਤੋਂ ਵੱਡੀ ਗੱਲ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦੁਪੱਟਾ ਲੱਗਾ। ਪੀਸ ਬਹੁਤ ਸ਼ਾਨਦਾਰ ਹੈ। ਸੋ ਇਹ ਕਾਫੀ ਟਾਈਮ ਬਾਅਦ ਮੇਰਾ ਪੀਸ ਬਣ ਕੇ ਆਇਆ ਦੁਬਾਰਾ। ਪੂਰਾ ਟਾਪ ਸੈਲਿੰਗ ਆਰਟੀਕਲ ਹੈ ਜੀ ਇਸ ਟਾਈਮ ਦਾ ਇਹ। ਸੋ ਖਾਦੀ ਸਿਲਕ ਤੇ ਪੀਸ ਬਣਾਇਆ। ਕੱਲ ਦੋ ਪੀਸ ਆਏ ਸੀ, ਮਜ਼ੰਟਾ ਤੇ ਰਸਟ। ਮਜ਼ੰਟਾ ਆਇਆ, ਪਾਰਸਲ ਖੋਲਿਆ, ਕਸਟਮਰ ਨੇ ਦੇਖਿਆ, ਨਾਲ ਦੀ ਨਾਲ ਬਾਏ ਕਰਕੇ ਲੈ ਗਿਆ। ਸੋ ਲੋ ਜੀ, ਆਹ ਆਰਟੀਕਲ ਚੈੱਕ ਕਰੋ ਤੁਸੀਂ, ਪਹਿਲਾਂ ਵੀਡੀਓ ਦੇਖੋ।
ਕਮੈਂਟ ਕਰਕੇ ਜਰੂਰ ਦੱਸਿਓ ਇਹ ਗਾਣਾ ਕਿਸ ਦਾ, ਪਹਿਲੀ ਗੱਲ। ਸੋ ਗਾਣਾ ਕਿਹੜੇ ਸਿੰਗਰ ਦਾ ਗਾਣਾ, ਕਮੈਂਟ ਕਰਕੇ ਜਰੂਰ ਦੱਸਿਓ। ਸੋ ਹੁਣ ਤੁਸੀਂ ਆਰਟੀਕਲ ਚੈੱਕ ਕਰੋ। ਆਰਟੀਕਲ ਕਿਵੇਂ ਲੱਗਿਆ ਮੈਨੂੰ ਉਹ ਵੀ ਜਰੂਰ ਦੱਸ ਦਿਓ। ਸੋ ਸਭ ਤੋਂ ਸੋਹਣਾ ਆਰਟੀਕਲ, ਸੋ ਮੇਰੇ ਹਿਸਾਬ ਨਾਲ ਇਦਾਂ ਦਾ ਕਲਾਇੰਟ ਤਾਂ ਕੋਈ ਹੈ ਨਹੀਂ ਵੀ ਜਿਹਨੂੰ ਇਹ ਆਰਟੀਕਲ ਸੋਹਣਾ ਨਾ ਲੱਗੇ। ਔਰ ਮੈਂ ਕਹਿੰਦਾ ਤਾਰੀਫ ਦਾ ਮੁਹਤਾਜ ਨਹੀਂ ਇਹ ਆਰਟੀਕਲ। ਪਿਓਰ ਖਾਦੀ ਸਿਲਕ ਦਾ boutique piece, proper proper designer boutique piece। ਇਹ ਹੁੰਦੇ ਆ ਬੁਟੀਕਾਂ ਵਾਲੇ ਆਰਟੀਕਲ, ਇਹਨਾਂ ਨੂੰ ਕਿਹਾ ਜਾਂਦਾ। ਸੋ ਜਿਹੜੇ ਆਰਟੀਕਲ ਤੁਸੀਂ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਲਾ ਕੇ ਰੈਡੀ ਕਰਵਾਉਂਦੇ ਹੋ ਨਾ, ਉਹ ਆਰਟੀਕਲ ਹੈ ਇਹ। ਸੋ ਆ ਚੈੱਕ ਕਰੋ, ਬਿਲਕੁਲ ਇਕਨੋਮਿਕਲ ਪ੍ਰਾਈਸ ਦਵਾਂਗੇ। ਸਾਰਾ ਸਾਰਾ ਹੈਂਡਵਰਕ, ਪੂਰਾ ਘੇਰਾ ਹੈਂਡਵਰਕ ਦੇ ਨਾਲ, ਪ੍ਰੋਪਰ ਨੈਕ ਤੇ ਕੰਮ, ਸਾਰਾ ਪੈਚ ਵਰਕ, ਪ੍ਰੋਪਰ ਬਾਜੂ ਤੇ ਸਾਰਾ ਹੈਵੀ ਕੰਮ, ਪ੍ਰੋਪਰ ਬਾਟਮ ਤੇ ਆਏਗਾ ਪਿਓਰ ਖਾਦੀ ਸਿਲਕ ਫੈਬਰਿਕ। ਬਾਟਮ ਦੇਖੋ ਕਿੰਨੀ ਸ਼ਾਨਦਾਰ ਬਣੀ ਹੋਈ ਹੈ। ਸਲਵਾਰ ਦੇ ਪਹੁੰਚੇ ਤੇ ਕੰਮ ਆਊਗਾ ਔਰ ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦੁਪੱਟਾ। ਦੁਪੱਟਾ ਚੈੱਕ ਕਰੋ, ਆ ਦੇਖੋ ਡਾਲਰ ਲੱਗੇ ਹੋਏ ਆ, ਸਾਰੇ ਪਾਸੇ ਡਾਲਰ ਹੀ ਡਾਲਰ ਲੱਗੇ ਹੋਏ ਆ। ਦੇਖੋ ਕਿੰਨੇ ਸ਼ਾਨਦਾਰ ਡਾਲਰ ਲੱਗੇ ਹੋਏ ਆ। ਸੋ ਦੁਪੱਟਾ ਬੜਾ ਸੋਹਣਾ। ਸੋ ਜਲਦੀ ਤੋਂ ਜਲਦੀ ਸੂਟ ਬਾਏ ਕਰ। ਬਾਰਾਂ ਹਜ਼ਾਰ ਵਾਲਾ ਸੂਟ ਤੁਹਾਨੂੰ ਹਾਫ ਰੇਟ ਤੇ ਮਿਲਣ ਜਾ ਰਿਹਾ ਅੱਜ। ਬਾਰਾਂ ਹਜ਼ਾਰ ਵਾਲਾ ਡਿਜ਼ਾਈਨ ਆ ਤੁਹਾਨੂੰ ਹਾਫ ਰੇਟ ਤੇ ਮਿਲਣ ਜਾ ਰਿਹਾ। ਇਹ ਡਿਜ਼ਾਈਨ ਪਹਿਲਾਂ ਮੇਰੇ ਕੋਲ ਬਾਰਾਂ ਹਜ਼ਾਰ ਦੇ ਰੇਂਜ ਚ ਆਇਆ ਸੀਗਾ, ਬਸ ਉਹਦਾ ਦੁਪੱਟਾ ਫੋਰ ਸਾਈਡ ਸੀ। ਹੁਣ ਇਹ ਦੁਪੱਟਾ ਬੂਟੀ ਵਰਕ ਚ ਆਇਆ। ਰੇਟ ਮੈਂ ਕਹਿੰਦਾ ਜੀ, ਰੇਟ ਦੇ ਅਕੋਰਡਿੰਗ ਸੂਟ ਇੰਨਾ ਸੋਹਣਾ ਨਾ, ਸਾਰਾ ਦਬਕੇ ਦਾ ਕੰਮ ਹੈ। ਗਲਾਸ ਸ਼ਿਮਰ ਔਰਗੈਂਜ਼ਾ, ਟੋਟਲੀ ਦਬਕਾ ਵਰਕ, ਬਿਊਟੀਫੁਲ ਹੈਂਡਵਰਕ ਦਾ article, special wedding for wedding special article ਆ, ਬਹੁਤ ਸੋਹਣਾ ਪਾਰਟੀ ਵੇਅਰ ਆ। ਲੋ, ਗਲਾਸ ਸ਼ਿਮਰ ਔਰਗੈਂਜ਼ਾ ਦੁਪੱਟਾ ਬੂਟੀ ਵਰਕ, ਛੇ ਹਜ਼ਾਰ ਪੰਜਾਹ ਰੇਟ, ਸਿਰਫ ਛੇ ਹਜ਼ਾਰ ਪੰਜਾਹ। ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਤਿੰਨ ਕਲਰ, ਤਿੰਨ ਰੰਗ ਸੋਹਣੇ, ਪਿੰਕ, ਫੋਮ, ਸੀ ਗ੍ਰੀਨ। ਛੇ ਹਜ਼ਾਰ ਪੰਜਾਹ ਰੁਪਏ, ਜਲਦੀ ਤੋਂ ਜਲਦੀ ਬਾਏ ਕਰ ਲਓ। ਆਏ ਵੀਕ ਇਹ ਆਰਟੀਕਲ ਮੇਰੇ ਕੋਲ ਰਿਪੀਟ ਦੇ ਵਿੱਚ ਆਉਂਦਾ ਆਏ ਵੀਕ, ਔਰ ਆਂਦੇ ਸਾਰ ਸੋਲਡ ਆਊਟ ਹੁੰਦਾ। ਡਿਜ਼ਾਈਨ ਇੰਨਾ ਸ਼ਾਨਦਾਰ ਡਿਜ਼ਾਈਨ ਹੈ ਇਹ। ਸੋ ਇਹ ਆਰਟੀਕਲ ਦੀ ਡਿਮਾਂਡ ਸਭ ਤੋਂ ਜ਼ਿਆਦਾ ਇਸ ਟਾਈਮ, ਕਿਉਂਕਿ ਇਹਦਾ ਦੁਪੱਟਾ ਬਹੁਤ ਲਾਜਵਾਬ ਬਣਾਇਆ, ਸੂਟ ਬਹੁਤ ਸੋਹਣਾ, ਪਿਓਰ ਗਲਾਸ ਔਰਗੈਂਜ਼ਾ ਦਾ ਵੈਡਿੰਗ ਸਪੈਸ਼ਲ ਆਰਟੀਕਲ। ਬਾਰਾਂ ਹਜ਼ਾਰ ਅੱਠ ਸੌ ਇਸ ਦਾ ਪ੍ਰਾਈਸ ਰਹੇਗਾ। ਪ੍ਰੋਪਰ ਪੈਚ ਵਰਕ ਹੈ, ਸਾਰਾ ਹੈਂਡ ਵਰਕ ਦਾ ਕੰਮ ਹੈ ਔਰ ਦੁਪੱਟਾ ਚੈੱਕ ਕਰੋ ਜੀ, ਓਏ ਹੋਏ ਹੋਏ। ਇਹੋ ਜਿਹੇ ਡਿਜ਼ਾਈਨਰ ਦੁਪੱਟੇ ਵਾਲੇ ਸੂਟ ਬਹੁਤ ਘੱਟ ਮਿਲਦੇ ਆ। ਸੋ ਮੈਂ ਕਹਿੰਦਾ ਹਰ ਕੋਈ ਦੀਵਾਨਾ ਇਸ ਆਰਟੀਕਲ ਦਾ ਇਸ ਟਾਈਮ। ਸੋ ਸ਼ੇਡ ਤੁਹਾਨੂੰ ਮਿਲਣਗੇ ਤਿੰਨ। ਇੱਕ ਮਿਲੂਗਾ ਫੋਮ ਸ਼ੇਡ, ਫੋਮ ਸ਼ੇਡ ਇਹਦੇ ਨਾਲ ਜਿਹੜਾ ਕੰਬੀਨੇਸ਼ਨ ਕਰਿਆ ਹੋਇਆ ਬੜਾ ਪਿਆਰਾ ਕੰਟਰਾਸਟ ਹੈ। ਇੱਕ ਆਏਗਾ ਆਹ ਵਾਲਾ, ਆ ਵੀ ਫੋਮ ਸ਼ੇਡ ਹੈ, ਇਹਦੇ ਨਾਲ ਪੈਚ ਵਰਕ ਦਾ ਕੰਬੀਨੇਸ਼ਨ ਡਿਫਰੈਂਟ ਹੈ। ਸੋ ਕਲਰ ਕੰਬੀਨੇਸ਼ਨ ਚੈੱਕ ਕਰੋ ਕਿੰਨਾ ਪਿਆਰਾ ਹੈ, ਬਿਊਟੀਫੁਲ ਕੰਬੀਨੇਸ਼ਨ ਹੈ। ਇੱਕ ਆਏਗਾ ਜੀ ਸੀ ਗ੍ਰੀਨ ਸ਼ੇਡ। ਕਲਰ ਤੁਸੀਂ ਆਪਣਾ ਕੋਈ ਵੀ ਬਾਏ ਕਰ ਲਓ। ਬਾਰਾਂ ਹਜ਼ਾਰ ਅੱਠ ਸੌ ਇਸ ਦਾ ਪ੍ਰਾਈਸ ਹੈ। ਆਰਡਰ ਜਿੰਨੀ ਜਲਦੀ ਹੋ ਸਕੇ ਉਨੀ ਜਲਦੀ ਦਿਓ। ਆਰਡਰ ਵੱਧ ਤੋਂ ਵੱਧ ਕਰਿਆ ਕਰੋ ਔਰ ਆਈਟਮਾਂ ਇਹੋ ਜਿਹੀਆਂ ਆ ਰਹੀਆਂ ਨੇ ਇਸ ਟਾਈਮ, ਮਤਲਬ ਵੀ ਟ੍ਰੈਂਡਿੰਗ ਆਈਟਮਾਂ ਬਿਲਕੁਲ। ਫਾਈਨਲੀ ਆਹ ਵਾਲਾ ਡਿਜ਼ਾਈਨ ਵੀ ਦੁਬਾਰਾ ਰਿਪੀਟ ਦੇ ਵਿੱਚ ਆਇਆ ਜੀ ਆਪਣਾ। ਸੋ ਇਹ ਆਰਟੀਕਲ ਮਤਲਬ ਕਿ ਐਂ ਲਾ ਲਓ ਕਿ ਅੱਜ ਆਰਡਰ ਪਾਉਂਦੇ ਆ ਤਾਂ ਮਸਾਂ ਹੀ ਮਹੀਨੇ ਮਹੀਨੇ ਬਾਅਦ ਇੱਕ ਦੋ ਪੀਸ ਬਣ ਕੇ ਆਉਂਦੇ ਆ ਦੁਬਾਰਾ, ਕਿਉਂਕਿ ਇਹਨਾਂ ਨੂੰ ਟਾਈਮ ਵੀ ਬਹੁਤ ਲੱਗਦਾ। ਸੋ ਪੀਸ ਫਾਈਨਲੀ ਰੀਸਟਾਕ ਹੋ ਗਿਆ। ਬੜਾ ਸੋਹਣਾ ਕਲਰ ਕੰਬੀਨੇਸ਼ਨ ਹੈ, ਪਿਓਰ ਕੋਰੀਅਨ ਟਿਸ਼ੂ ਦੇ ਉੱਤੇ ਸਾਰਾ ਸਾਰਾ ਹੈਂਡਵਰਕ, ਘੇਰਾ ਬਹੁਤ ਸੋਹਣਾ, ਪ੍ਰੋਪਰ ਹੈਵੀ ਬਾਹਾਂ ਤੇ ਕਢਾਈ ਸੋ ਪਿਓਰ ਕਰੇਪ ਦੀ ਸਲਵਾਰ, ਸ਼ੇਡ ਬਹੁਤ ਸੋਹਣਾ, ਯੂਨੀਕ ਜਿਹਾ ਕਲਰ ਹੈ, ਕਲਰ ਕੰਟਰਾਸਟ ਬਹੁਤ ਪਿਆਰਾ। ਇਹਦਾ ਦੁਪੱਟਾ ਚੈੱਕ ਕਰੋ ਜੀ, ਪੱਲੇ ਦੇਖੋ ਦੁਪੱਟੇ ਦੇ ਕਿੰਨੇ ਹੈਵੀ ਬਣੇ ਹੋਏ ਆ। ਫੁੱਲ ਹੈਂਡ ਵਰਕ ਦਾ ਪੀਸ ਹੈ। ਸੋ ਅਲਟੀਮੇਟ ਕਲਾਸਿਕ ਆਰਟੀਕਲ ਹੈ, ਸਿੰਗਲ ਪੀਸ ਬਣਦਾ ਇਹ ਇੱਕੋ ਕਲਰ ਦੇ ਵਿੱਚ, ਇੱਕੋ ਪੀਸ। ਦਸ ਹਜ਼ਾਰ ਦੋ ਸੌ ਰੁਪਏ ਦਾ ਰੇਟ ਹੈ। ਆਰਡਰ ਜਿੰਨੀ ਜਲਦੀ ਹੋ ਸਕੇ ਉਨੀ ਜਲਦੀ ਕਰ ਲਓ ਆਪਣਾ। ਕਲਾਸ ਔਰਗੈਂਜ਼ਾ ਦਾ ਹੈਂਡ ਵਰਕ ਦਾ ਆਰਟੀਕਲ ਜੀ, ਰੂਬੀ ਪੰਨੇ ਦਾ ਡਿਜ਼ਾਈਨ, ਬਹੁਤ ਪਿਆਰਾ ਆਰਟੀਕਲ। ਤਿੰਨ ਸ਼ੇਡ ਬਣਵਾਏ ਆ, ਤਿੰਨੇ ਸ਼ੇਡ ਸੋਹਣੇ ਆ। ਫੁੱਲ ਵੈਡਿੰਗ ਲਈ ਸਪੈਸ਼ਲ ਆਰਟੀਕਲ ਹੈ, ਫੁੱਲ ਵੈਡਿੰਗ ਵੇਅਰ। ਸੋ ਪ੍ਰਾਈਸ ਰਹੇਗਾ ਜੀ ਬਹੱਤਰ ਸੌ ਪੰਜਾਹ, ਬਹੱਤਰ ਸੌ ਪੰਜਾਹ, ਫੁੱਲ ਫਰੰਟ ਹੈਵੀ। ਨਾਲੇ ਪ੍ਰਾਈਸ ਦੇ ਅਕੋਰਡਿੰਗ ਸੂਟ ਸੋਹਣਾ। ਐਦਾਂ ਦੇ ਆਰਟੀਕਲ ਵੀ ਮੋਸਟਲੀ ਸੋਲਾਂ ਸਤਾਰਾਂ ਹਜ਼ਾਰ ਤੋਂ ਆਮ ਮਿਲਦੇ ਆ। ਸੋ ਰੇਟ ਦੇ ਹਿਸਾਬ ਨਾਲ ਸੂਟ ਸੋਹਣਾ ਬਣ ਗਿਆ। ਸਾਰਾ ਫਰੰਟ ਹੈਵੀ, ਸਾਰਾ ਹੈਂਡ ਵਰਕ ਦਾ ਕੰਮ, ਕਲਰ ਕੰਬੀਨੇਸ਼ਨ ਬਹੁਤ ਪਿਆਰਾ ਵਰਕ ਦਾ, ਦੇਖੋ ਰੂਬੀ ਪੰਨੇ ਦਾ। ਸੋ ਸਾਰਾ ਹੈਂਡ ਵਰਕ ਹੈ। ਸੋ ਆਹ ਆ ਰਿਹਾ ਇਸ ਦਾ ਦੁਪੱਟਾ, ਦੁਪੱਟਾ ਪੂਰਾ ਹੈਵੀ, ਫੋਰ ਸਾਈਡ ਕਲਾਸ ਮੇ ਔਰਗੈਂਜ਼ਾ ਦੁਪੱਟਾ। ਸ਼ੇਡ ਤੁਹਾਨੂੰ ਮਿਲਣਗੇ ਬੜੇ ਪਿਆਰੇ। ਇੱਕ ਸ਼ੇਡ ਤੁਹਾਨੂੰ ਮਿਲੂਗਾ ਆਹ ਵਾਲਾ, ਆਹ ਵਾਲਾ ਕਲਰ ਵੀ ਬੜਾ ਸੋਹਣਾ। ਆ ਲਓ, ਇੱਕ ਸ਼ੇਡ ਤੁਹਾਨੂੰ ਮਿਲੂਗਾ ਆਹ ਵਾਲਾ ਕਲਰ, ਇੱਕ ਤੁਹਾਨੂੰ ਮਿਲੇਗਾ ਜੀ ਪਿੰਕ ਸ਼ੇਡ। ਕਲਰ ਤੁਸੀਂ ਕੋਈ ਵੀ ਬਾਏ ਕਰ ਲਓ। ਬਹੱਤਰ ਸੌ ਪੰਜਾਹ ਰੁਪਏ, ਬਹੱਤਰ ਸੌ ਪੰਜਾਹ, ਬਹੱਤਰ ਸੌ ਪੰਜਾਹ। ਜਲਦੀ ਤੋਂ ਜਲਦੀ ਆਰਡਰ ਕਰ ਲਓ ਜੀ ਆਪਣਾ। ਕੋਰੀਅਨ ਟਿਸ਼ੂ ਦਾ ਹੈਂਡਵਰਕ ਦਾ ਬਿਊਟੀਫੁਲ ਆਰਟੀਕਲ ਜੀ, ਸਾਰਾ ਪੈਚ ਵਰਕ ਦਾ ਕੰਮ, ਬਿਲਕੁਲ ਨਵਾਂ ਕਨਸੈਪਟ, ਬਿਲਕੁਲ ਲੇਟੈਸਟ ਕਨਸੈਪਟ ਹੈ ਜੀ। ਸੋ ਡਿਜ਼ਾਈਨ ਚੈੱਕ ਕਰਿਓ ਕਿੰਨਾ ਸ਼ਾਨਦਾਰ ਬਣਾਇਆ ਇਸਦਾ। ਸੋ ਡਿਜ਼ਾਈਨ ਆਊਗਾ ਬੜਾ ਬਿਊਟੀਫੁਲ। ਸੋ ਸਾਰਾ ਹੈਂਡਵਰਕ ਦਾ ਕੰਮ ਹੈ। ਪੀਸ ਚੈੱਕ ਕਰੋ। ਆਹ ਆ ਰਿਹਾ ਇਸ ਦਾ ਫਰੰਟ, ਲੈਂਥ ਜਿੰਨੀ ਮਰਜ਼ੀ ਰੱਖੋ, ਪ੍ਰੋਪਰ ਹੈਵੀ ਸਲੀਵਸ ਤੇ ਕੰਮ ਆਏਗਾ। ਪਿਓਰ ਕਰੇਪ ਦੀ ਬਾਟਮ ਆਏਗੀ। ਫਰੰਟ ਬਹੁਤ ਸੋਹਣਾ ਬਣਾਇਆ, ਪ੍ਰੋਪਰ ਹੈਵੀ ਬਾਜੂ ਤੇ ਕੰਮ ਆਏਗਾ। ਸੋ ਆਹ ਦੁਪੱਟਾ ਆਊਗਾ, ਦੁਪੱਟਾ ਬੜਾ ਲਾਜਵਾਬ ਬਣਾਇਆ, ਫੋਰ ਸਾਈਡ ਪਲੱਸ ਪੱਲੇ ਪੂਰੇ ਹੈਵੀ। ਸੋ ਦੁਪੱਟਾ ਬੜਾ ਪਿਆਰਾ ਬਣਾਇਆ ਹੋਇਆ, ਦੁਪੱਟਾ ਆ ਰਿਹਾ ਬਹੁਤ ਪਿਆਰਾ, ਸਾਰਾ ਹੈਂਡ ਵਰਕ ਦੇ ਦੁਪੱਟਾ ਆ ਰਿਹਾ। ਸ਼ੇਡ ਤੁਹਾਨੂੰ ਤਿੰਨ ਮਿਲਣਗੇ ਇਹਦੇ ਵਿੱਚ, ਤਿੰਨੇ ਕਲਰ ਪਿਆਰੇ ਨੇ। ਕਲਰ ਚੈੱਕ ਕਰੋ, ਇੱਕ ਰਾਣੀ ਮਜ਼ੰਟਾ ਸ਼ੇਡ ਹੈ, ਮਜ਼ੰਟਾ ਕਲਰ ਬਹੁਤ ਪਿਆਰਾ ਹੈ ਕੋਰੀਅਨ ਟਿਸ਼ੂ ਤੇ। ਪ੍ਰਾਈਸ ਰਹੇਗਾ ਜੀ ਇਕਾਨਵੇਂ ਪੰਜਾਹ, ਇਕਾਨਵੇਂ ਸੌ ਪੰਜਾਹ ਰੁਪਏ, ਇਕਾਨਵੇਂ ਸੌ ਪੰਜਾਹ ਰੁਪਏ। ਪੀਸ ਚੈੱਕ ਕਰੋ ਕਿੰਨਾ ਸ਼ਾਨਦਾਰ ਹੈ। ਇੱਕ ਆਏਗਾ ਆਹ ਵਾਲਾ ਸ਼ੇਡ ਇਕਾਨਵੇਂ ਪੰਜਾਹ, ਇੱਕ ਸ਼ੇਡ ਆਊਗਾ ਦਾਲਚੀਨੀ ਕਲਰ, ਪੀਚ ਜਿਹਾ ਕਲਰ ਹੈ, ਗਾਜਰੀ ਪੀਚ ਜਿਹਾ, ਬੜਾ ਸੋਹਣਾ ਸ਼ੇਡ ਹੈ। ਹਜੇ ਪੀਸ ਬਣ ਕੇ ਆਇਆ ਜੀ, ਹਜੇ ਦੁਪੱਟਾ ਤਾਂ ਹੀ ਨਹੀਂ ਖੁੱਲ ਰਿਹਾ ਕਿਉਂਕਿ ਜਸਟ ਥੋੜੀ ਦੇਰ ਪਹਿਲਾਂ ਹੀ ਪਾਰਸਲ ਖੋਲਿਆ ਮਾਲ ਦਾ। ਸੋ ਲਓ ਜੀ, ਆ ਚੈੱਕ ਕਰੋ, ਇਕਾਨਵੇਂ ਸੌ ਪੰਜਾਹ ਰੁਪਏ, ਕਲਰ ਕੋਈ ਵੀ ਬਾਏ ਕਰ ਲਓ। ਫਰੰਟ ਹੈਵੀ ਦੇ ਵਿੱਚ ਪਿਓਰ ਔਰਗੈਂਜ਼ਾ ਦਾ ਆਰਟੀਕਲ ਲੈ ਕੇ ਆਇਆ, ਸੱਤ ਹਜ਼ਾਰ ਪੰਜਾਹ ਰੁਪਏ ਪ੍ਰਾਈਸ ਹੈ ਸਿਰਫ। ਸੂਟ ਬਹੁਤ ਸੋਹਣਾ ਹੈ, ਫਰੰਟ ਪੂਰਾ ਹੈਵੀ ਹੈ, ਪਿਓਰ ਵਿਸਕੋਸ ਔਰਗੈਂਜ਼ਾ ਫੈਬਰਿਕ। ਸੋ ਸਾਰਾ ਸਾਰਾ ਹੈਂਡ ਦਾ ਕੰਮ, ਟੋਟਲੀ partywear suit ਹੈ। ਆ ਚੈੱਕ ਕਰੋ, ਪੀਸ ਬਹੁਤ ਸੋਹਣਾ ਬਣਾਇਆ, ਫੁੱਲ ਹੈਂਡ ਵਰਕ। ਔਰ ਆ ਚੈੱਕ ਕਰੋ ਦੁਪੱਟਾ ਇਸ ਦਾ, ਦੁਪੱਟੇ ਦਾ ਫੋਰ ਸਾਈਡ ਕੰਮ ਕਰਿਆ ਹੋਇਆ ਪਲੱਸ ਕਾਰਨਰ ਵਰਕ, ਸਾਰਾ ਕਟ ਵਰਕ ਦਾ ਕੰਮ। ਸ਼ੇਡ ਤੁਹਾਨੂੰ ਮਿਲਣਗੇ ਤਿੰਨ, ਰਾਣੀ ਰਾਣੀ ਮਜ਼ੰਟਾ ਕਲਰ ਮਿਲੂਗਾ, ਰਸਟ ਮਿਲੂਗਾ, ਇੱਕ ਮਿਲੂਗਾ ਮਸਟਰਡ। ਸੱਤ ਹਜ਼ਾਰ ਪੰਜਾਹ ਰੁਪਏ, ਜਲਦੀ ਤੋਂ ਜਲਦੀ ਬਾਏ ਕਰ ਲਿਓ, ਪੀਸ ਬਹੁਤ ਸੋਹਣਾ। ਕਲਰ ਦੇਖੋ ਕਿੰਨਾ ਪਿਆਰਾ। ਇੱਕ ਆਏਗਾ ਆਹ ਵਾਲਾ ਸ਼ੇਡ, ਇੱਕ ਆਏਗਾ ਮਸਟਰਡ। ਸੱਤ ਹਜ਼ਾਰ ਪੰਜਾਹ ਰੁਪਏ, ਫਟਾਫਟ ਬਾਏ ਕਰ ਲਓ ਪੀਸ, ਬਹੁਤ ਸੋਹਣਾ ਪੀਸ ਹੈ। ਪਿਓਰ ਖਾਦੀ ਸਿਲਕ ਦਾ ਰਾਇਲ ਬਲੂ ਕਲਰ ਦਾ ਫਰੰਟ ਬੈਕ ਦਾ ਆਰਟੀਕਲ ਚੈੱਕ ਕਰਿਓ ਜੀ, ਬੁਟੀਕ ਪੀਸ।
ਸੋ ਪੀਸ ਬੜਾ ਪਿਆਰਾ ਜੀ ਰਾਇਲ ਬਲੂ ਕਲਰ ਦਾ। ਇਹਦੀ ਵੀ ਮੇਰੇ ਕੋਲ ਮਾਡਲ ਦੀ ਵੀਡੀਓ ਹੈਗੀ ਆ, ਪਰ ਬਹੁਤ ਨੀਚੇ ਹੈ। ਸੋ ਅਸੀਂ ਪਹਿਲਾਂ ਪਾਈ ਸੀਗੀ। ਸੋ ਆਹ ਚੈੱਕ ਕਰੋ ਇਸ ਦਾ ਫਰੰਟ, ਟੋਟਲੀ ਹੈਂਡਵਰਕ ਦਾ ਆਰਟੀਕਲ, ਰਾਇਲ ਬਲੂ ਪਿਓਰ ਖਾਦੀ ਸਿਲਕ ਦਾ ਬੜਾ ਸ਼ਾਨਦਾਰ ਪੀਸ ਹੈ। ਪ੍ਰੋਪਰ ਹੈਵੀ ਬਾਜੂ ਦੇ ਕੰਮ, ਪ੍ਰਾਈਸ ਦੇ ਅਕੋਰਡਿੰਗ ਸੂਟ ਸੋਹਣਾ ਹੈ, ਸਾਰਾ ਅੰਟੀਕ ਦਾ ਕੰਮ ਹੈ। ਅਠਾਨਵੇਂ ਸੌ ਪੰਜਾਹ, ਅਠਾਨਵੇਂ ਸੌ ਪੰਜਾਹ ਰੁਪਏ। ਪੀਸ ਬਹੁਤ ਪਿਆਰਾ ਬਣਿਆ ਹੋਇਆ, ਪ੍ਰੋਪਰ ਹੈਵੀ ਬਾਟਮ ਤੇ ਕੰਮ ਆਊਗਾ, ਸਲਵਾਰ ਦੇ ਪਹੁੰਚੇ ਤੇ ਕਢਾਈ ਆਊਗੀ। ਔਰ ਆਹ ਚੈੱਕ ਕਰੋ ਇਹਦੀ ਬੈਕ ਐਮਬ੍ਰੋਇਡਰੀ, ਸਾਰਾ ਸਾਰਾ ਹੈਂਡ ਵਰਕ ਜੀ। ਫੁੱਲ ਵੈਡਿੰਗ ਸਪੈਸ਼ਲ ਆਰਟੀਕਲ ਹੈ ਇਹ, ਬਹੁਤ ਪਿਆਰਾ ਪੀਸ ਹੈ, ਬਹੁਤ ਪਿਆਰਾ ਸੂਟ ਹੈ। ਸੋ ਆਹ ਚੈੱਕ ਕਰੋ ਇਸ ਦਾ ਦੁਪੱਟਾ ਫੋਰ ਸਾਈਡ। ਅਠਾਨਵੇਂ ਸੌ ਪੰਜਾਹ ਰੁਪਏ ਸੂਟ, ਜਲਦੀ ਤੋਂ ਜਲਦੀ ਆਪਣਾ ਬਾਏ ਕਰ ਲਓ, ਪੀਸ ਬੜਾ ਪਿਆਰਾ ਹੈ।